Bill TV UK ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨਾਂ ਦੇ ਵੱਲੋਂ ਦੋ ਮਹਾਪੰਚਾਇਤਾਂ ਕੀਤੀਆਂ ਗਈਆਂ, ਜਿਸ ਦੇ ਵਿੱਚ ਕਿਸਾਨਾਂ ਨੇ ਕੇਂਦਰ ਸਰਕਾਰ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਨੇ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਭਾਜਪਾ ਦੇ ਵੱਲੋਂ ਵੀ ਕਿਸਾਨਾਂ ਨੂੰ ਇੱਕ ਆਫਰ ਦਿੱਤਾ ਗਿਆ ਹੈ, ਉਹ ਆਫਰ ਕੀ ਹੈ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ ਕਿ ਪੰਜਾਬ ਕਾਂਗਰਸ ਦੇ ਵੱਲੋਂ ਦਿੱਲੀ ਦੇ ਵਿੱਚ ਜਾ ਕੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਪ੍ਰਦਰਸ਼ਨ ਕਿਉਂ ਕੀਤਾ ਗਿਆ। ਤੇ ਆਓ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਦੇ ਵੱਲ। ਅੱਜ ਕਿਸਾਨਾਂ ਦੇ ਵੱਲੋਂ ਦੋ ਮਹਾਪੰਚਾਇਤਾਂ ਕੀਤੀਆਂ ਗਈਆਂ। ਇੱਕ ਮਹਾਪੰਚਾਇਤ ਹੋਈ ਖਨੌਰੀ ਬਾਰਡਰ ਤੇ, ਜਿਹਦਾ ਆਗਾਜ਼ ਜਿਹੜਾ ਜਿਹਦਾ ਐਲਾਨ ਹੈ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੀਤਾ ਗਿਆ ਸੀ। ਇੱਕ ਮਹਾਪੰਚਾਇਤ ਹੋਈ ਹੈ ਹਰਿਆਣਾ ਦੇ ਟੋਹਾਣਾ ਦੇ ਵਿੱਚ, ਜਿਹੜੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਸੱਦੀ ਗਈ ਸੀ। ਸੋ ਦੋ ਅੱਜ ਮਹਾਪੰਚਾਇਤਾਂ ਹੋਈਆਂ ਨੇ। ਦੱਸ ਦਈਏ ਕਿ ਦੋਵੇਂ ਮਹਾਪੰਚਾਇਤਾਂ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਹੋਈਆਂ ਨੇ। ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਟੋਹਾਣਾ ਦੇ ਵਿੱਚ ਹੋਈ ਹੈ ਉਹ ਸਿਆਸੀ, ਐਸਕੇਐਮ ਸਿਆਸੀ, ਯਾਨੀ ਕਿ ਜਿਹੜੀ ਖਨੌਰੀ ਦੇ ਵਿੱਚ ਹੋਈ ਹੈ ਜਗਜੀਤ ਸਿੰਘ ਡੱਲੇਵਾਲ, ਐਸਕੇਐਮ ਗੈਰ ਸਿਆਸੀ, ਯਾਨੀ ਕਿ ਦੋਨੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮਹਾਪੰਚਾਇਤਾਂ ਕੀਤੀਆਂ ਗਈਆਂ ਨੇ, ਪਰ ਉਹ ਦੋ ਧੜੇ ਬਣ ਗਏ ਨੇ। ਦੋਨਾਂ ਦੇ ਵੱਲੋਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹ ਮਹਾਪੰਚਾਇਤਾਂ ਹੋਈਆਂ ਨੇ। ਮਹਾਪੰਚਾਇਤਾਂ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਇਸ ਮੌਕੇ ਦੇ ਉੱਤੇ ਜਦੋਂ ਸੰਬੋਧਨ ਕਰਨਾ ਸੀ, ਖਨੌਰੀ ਬਾਰਡਰ ਦੀ ਪਹਿਲਾਂ ਗੱਲ ਕਰਦੇ ਹਾਂ, ਖਨੌਰੀ ਬਾਰਡਰ ਤੇ ਕੀ ਕੁਝ ਖਾਸ ਰਿਹਾ। ਜਗਜੀਤ ਸਿੰਘ ਡੱਲੇਵਾਲ ਦੇ ਭਾਸ਼ਣ ਤੋਂ ਪਹਿਲਾਂ ਉਹਨਾਂ ਨੇ ਭਾਸ਼ਣ ਦੇ ਵਿੱਚ ਕੀ ਅਪੀਲ ਕੀਤੀ ਹੈ, ਉਸ ਤੋਂ ਪਹਿਲਾਂ ਦੱਸ ਦਈਏ ਕਿ ਅੱਜ ਜਦੋਂ ਕਿਸਾਨ ਆਗੂ ਜਿਹੜੇ ਸੀ, ਕਿਸਾਨ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ ਬੱਸਾਂ ਦੇ ਵਿੱਚ, ਦੋ ਐਕਸੀਡੈਂਟ ਹੋਏ, ਇੱਕ ਬਰਨਾਲਾ ਦੇ ਵਿੱਚ ਔਰ ਇੱਕ ਬਠਿੰਡਾ ਦੇ ਵਿੱਚ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਮਹਿਲਾਵਾਂ ਦੀ ਮੌਤ ਹੋ ਗਈ ਹੈ, ਕਿਸਾਨ ਮਹਿਲਾਵਾਂ ਦੀ ਮੌਤ ਹੋਈ ਹੈ। ਔਰ ਇਹ ਅੱਜ ਦੀ ਜਿਹੜੀ ਖਬਰ ਸੀ, ਸਵੇਰੇ ਸਵੇਰੇ ਇਹ ਮੰਦਭਾਗੀ ਖਬਰ ਸਾਹਮਣੇ ਆਈ, ਜਦੋਂ ਕਿਸਾਨ ਇਹਨਾਂ ਦੋ ਮਹਾਪੰਚਾਇਤਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸੀ, ਵੱਧ ਰਹੀ ਧੁੰਦ ਦੇ ਕਰਕੇ, ਖਰਾਬ ਮੌਸਮ ਦੇ ਕਰਕੇ, ਘੱਟ ਵਿਜ਼ੀਬਿਲਟੀ ਦੇ ਕਰਕੇ ਇਹ ਘਟਨਾ ਵਾਪਰੀ ਹੈ। ਸੋ ਇਸ ਦੇ ਵਿੱਚ ਤਿੰਨ ਮਹਿਲਾਵਾਂ ਦੀ ਮੌਤ ਹੋ ਗਈ ਹੈ। ਹੁਣ ਚੱਲਦੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਦੇ ਭਾਸ਼ਣ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਜਿਹੜਾ ਮਹਾਪੰਚਾਇਤ ਦਾ ਐਲਾਨ ਕੀਤਾ ਗਿਆ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਦੇਸ਼ ਦੇ ਕਿਸਾਨਾਂ ਨੂੰ ਔਰ ਪੰਜਾਬੀਆਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਸੰਬੋਧਨ ਕਰਨਾ ਚਾਹੁੰਦਾ, ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਇਸ ਕਰਕੇ ਅੱਜ ਦੀ ਇਹ ਮਹਾਪੰਚਾਇਤ ਰੱਖੀ ਗਈ ਸੀ। ਹੁਣ ਬਹੁਤ ਸਾਰੇ ਲੋਕ ਇਹ ਵੀ ਸੋਚ ਰਹੇ ਹੋਣਗੇ ਕਿ ਇੱਕ ਸਮੇਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਦੋ ਮਹਾਪੰਚਾਇਤਾਂ ਕਿਉਂ ਰੱਖੀਆਂ ਗਈਆਂ। ਦੱਸ ਦਈਏ ਕਿ ਪਹਿਲੀ ਜਿਹੜੀ ਟੋਹਾਣਾ ਦੇ ਵਿੱਚ, ਹਰਿਆਣਾ ਦੇ ਟੋਹਾਣਾ ਦੇ ਵਿੱਚ ਜਿਹੜੀ ਮਹਾਪੰਚਾਇਤ ਹੋਈ ਹੈ, ਉਹ ਐਸਕੇਐਮ ਦੇ ਵੱਲੋਂ ਪਹਿਲਾਂ ਉਸ ਦਾ ਐਲਾਨ ਕੀਤਾ ਹੋਇਆ ਸੀ। ਉਹ ਉਹਨਾਂ ਦਾ ਜਿਹੜਾ ਪਲਾਨ ਸੀ ਉਹ ਪਹਿਲਾਂ ਦਾ ਫਿਕਸ ਸੀ, ਉਹਨਾਂ ਦੇ ਵੱਲੋਂ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ। ਪਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਬਾਅਦ ਦੇ ਵਿੱਚ ਇਸ ਦਾ ਐਲਾਨ ਕੀਤਾ ਗਿਆ ਕਿ ਉਸੇ ਦਿਨ ਖਨੌਰੀ ਬਾਰਡਰ ਤੇ ਵੀ ਇੱਕ ਮਹਾਪੰਚਾਇਤ ਸੱਦੀ ਜਾਏਗੀ। ਸੋ ਉਸ ਤੋਂ ਬਾਅਦ ਖਨੌਰੀ ਬਾਰਡਰ ਦੇ ਉੱਤੇ ਦਾ ਐਲਾਨ ਜਿਹੜਾ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਬਾਅਦ ਦੇ ਵਿੱਚ ਕੀਤਾ ਗਿਆ ਸੀ। ਦੱਸ ਦਈਏ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਅੱਜ ਪੂਰੇ 40 ਦਿਨ ਹੋ ਗਏ ਨੇ। ਅੱਜ ਉਹਨਾਂ ਨੂੰ ਇੱਕ ਮੰਚ ਤੇ ਲਿਜਾਇਆ ਗਿਆ ਜਿੱਥੇ ਮਹਾਪੰਚਾਇਤ ਦਾ ਸੰਬੋਧਨ ਕਰਨਾ ਸੀ। ਲੱਖਾਂ ਲੋਕ ਖਨੌਰੀ ਬਾਰਡਰ ਦੇ ਉੱਪਰ ਇਕੱਠੇ ਹੋਏ। ਉੱਥੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਸਟ੍ਰੈਚਰ ਦੇ ਉੱਪਰ ਪਾ ਕੇ ਉਹਨਾਂ ਨੂੰ ਸਟੇਜ ਦੇ ਉੱਪਰ ਪਹੁੰਚਾਇਆ ਗਿਆ। ਸਟੇਜ ਦੇ ਉੱਪਰ ਪਹੁੰਚਾ ਕੇ 5x5 ਦਾ ਉਹਨਾਂ ਦੇ ਉੱਥੇ ਇੱਕ ਕੈਬਨ ਟਾਈਪ ਬਣਾਇਆ ਹੋਇਆ ਸੀ, ਉਸ ਦੇ ਵਿੱਚ ਉਹਨਾਂ ਨੂੰ ਰੱਖਿਆ, ਕਿਉਂਕਿ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ, ਬਾਹਰ ਠੰਡ ਦਾ ਮਾਹੌਲ ਜ਼ਿਆਦਾ ਹੈ, ਉਹਨਾਂ ਦਾ ਸਰੀਰ ਇਸ ਟਾਈਮ ਠੰਡ ਵੀ ਬਰਦਾਸ਼ਤ ਨਹੀਂ ਕਰ ਪਾ ਰਿਹਾ। ਜਗਜੀਤ ਸਿੰਘ ਡੱਲੇਵਾਲ ਨੂੰ ਮੰਚ ਤੇ ਲਿਜਾਇਆ ਗਿਆ। ਉਸ ਤੋਂ ਬਾਅਦ ਬਹੁਤ ਸਾਰੇ ਕਿਸਾਨ ਆਗੂਆਂ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ, ਪਰ ਜਦੋਂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕੁਝ ਪੁਆਇੰਟ, ਕੁਝ ਗੱਲਾਂ ਥੋੜ੍ਹੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਆਪਣੀ ਗੱਲ ਜਿਹੜੀ ਆ ਕਿਸਾਨਾਂ ਦੇ ਅੱਗੇ ਰੱਖੀ ਹੈ। ਜਗਜੀਤ ਸਿੰਘ ਡੱਲੇਵਾਲ ਨੇ ਸਭ ਤੋਂ ਪਹਿਲਾਂ ਕਿਹਾ ਕਿ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਅੱਜ ਕਿਸਾਨ ਸਾਰੇ ਮੈਨੂੰ ਮਿਲਣ ਆਏ ਨੇ, ਕਿਉਂਕਿ ਮੇਰੀ ਇੱਛਾ ਸੀ ਕਿ ਮੈਂ ਸਾਰਿਆਂ ਨੂੰ ਮਿਲਣਾ ਚਾਹੁੰਦਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਲੜਾਈ ਇਕੱਲੀ ਮੇਰੀ ਨਹੀਂ ਹੈ, ਇਹ ਲੜਾਈ ਮੈਂ ਨਹੀਂ ਲੜ ਰਿਹਾ, ਇਹ ਲੜਾਈ ਤੁਸੀਂ ਸਾਰੇ ਲੜ ਰਹੇ ਹੋ ਔਰ ਮੈਨੂੰ ਉਮੀਦ ਹੈ ਕਿ ਅਸੀਂ ਇਸ ਲੜਾਈ ਨੂੰ ਜ਼ਰੂਰ ਜਿੱਤਾਂਗੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਪੁਲਿਸ ਨੇ ਬਾਰ-ਬਾਰ ਮੈਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਾਮਯਾਬ ਨਹੀਂ ਹੋਈ। ਜਿੱਥੇ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਹੈ ਕਿ ਅਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਗਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਨੂੰ ਸਿਹਤ ਸਹੂਲਤਾਂ ਪਹੁੰਚਾਉਣ ਦੀ ਗੱਲ ਕਰ ਰਹੇ ਹਾਂ, ਡੱਲੇਵਾਲ ਉਹਨਾਂ ਨੇ ਕਿਹਾ ਕਿ ਪੁਲਿਸ ਮੈਨੂੰ ਬਾਰ-ਬਾਰ ਚੱਕਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਉਹ ਨਾਕਾਮ ਰਹੀ। ਅੱਗੇ ਉਹ ਕਹਿੰਦੇ ਨੇ ਕਿ ਹੁਣ ਸਮਾਂ ਇਹ ਹੈ ਕਿ ਅਸੀਂ ਆਰਾਮ ਦੇ ਨਾਲ ਨਹੀਂ ਬੈਠ ਸਕਦੇ, ਹੁਣ ਆਰਾਮ ਦੇ ਨਾਲ ਬੈਠਣ ਦਾ ਸਮਾਂ ਨਹੀਂ ਹੈ। ਹੁਣ ਤੱਕ ਉਹਨਾਂ ਨੇ ਕਿਹਾ ਕਿ 7 ਲੱਖ ਕਿਸਾਨ ਜਿਹੜੇ ਉਹ ਆਪਣੀ ਆਤਮ ਹੱਤਿਆ ਕਰ ਚੁੱਕੇ ਨੇ, ਆਪਣੀ ਜਾਨ ਗਵਾ ਚੁੱਕੇ ਨੇ। ਇਸ ਕਰਕੇ ਹੁਣ ਸਾਰੇ ਸੂਬਿਆਂ ਦੇ ਵਿੱਚ ਇਸੇ ਤਰੀਕੇ ਦਾ ਅੰਦੋਲਨ, ਜਿਸ ਤਰੀਕੇ ਦਾ ਅੰਦੋਲਨ ਉਹਨਾਂ ਨੇ ਕਿਹਾ ਕਿ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ, ਸ਼ੰਭੂ ਬਾਰਡਰ ਤੇ ਚੱਲ ਰਿਹਾ, ਉਹਨਾਂ ਨੇ ਕਿਹਾ ਕਿ 7 ਲੱਖ ਕਿਸਾਨ ਜਿਹੜੇ ਪੂਰੇ ਦੇਸ਼ ਦੇ ਵਿੱਚ ਹੁਣ ਤੱਕ ਆਤਮ ਹੱਤਿਆ ਕਰ ਚੁੱਕੇ ਨੇ, ਇਸ ਦੇ ਲਈ ਪੂਰੇ ਦੇਸ਼ ਦੇ ਕਿਸਾਨਾਂ ਨੂੰ ਹੁਣ ਇਸੇ ਤਰੀਕੇ ਦੇ ਅੰਦੋਲਨ ਆਪਣੇ ਆਪਣੇ ਸੂਬਿਆਂ ਦੇ ਵਿੱਚ ਵੀ ਸ਼ੁਰੂ ਕਰਨੇ ਚਾਹੀਦੇ ਨੇ। ਇਹ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਪਣੇ ਸੰਬੋਧਨ ਦੇ ਵਿੱਚ, ਅੱਜ ਦੇ ਆਪਣੇ ਭਾਸ਼ਣ ਦੇ ਵਿੱਚ ਉਹਨਾਂ ਨੇ ਇਹਨਾਂ ਵਿਸ਼ੇਸ਼ ਗੱਲਾਂ ਦੇ ਉੱਤੇ ਧਿਆਨ ਦਿੱਤਾ। ਇਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚਾ ਟੋਹਾਣਾ ਦੇ ਵਿੱਚ ਜਿਹੜੀ ਅੱਜ ਮਹਾਪੰਚਾਇਤ ਹੋਈ ਹੈ, ਉਸ ਦੇ ਵਿੱਚ ਕੀ ਕੁਝ ਖਾਸ ਰਿਹਾ ਉਹਦੇ ਵਿੱਚ, ਕਿਉਂਕਿ ਜਦੋਂ ਉਸ ਅਸੀਂ ਮਹਾਪੰਚਾਇਤ ਦੀ ਗੱਲ ਕਰਾਂਗੇ, ਉਸ ਮਹਾਪੰਚਾਇਤ ਦੇ ਵਿੱਚ ਬਹੁਤ ਵੱਡੇ ਵੱਡੇ ਕਿਸਾਨ ਆਗੂ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਹੋਣ, ਰੁਲਦੂ ਸਿੰਘ ਮਾਨਸਾ ਹੋਣ, ਰਾਜੇਵਾਲ ਹੋਣੀ ਹੋਣ ਜਾਂ ਰਾਕੇਸ਼ ਟਿਕੈਤ ਹੋਣ, ਬਹੁਤ ਵੱਡੇ ਵੱਡੇ ਕਿਸਾਨ ਆਗੂ ਉਸ ਮਹਾਪੰਚਾਇਤ ਦੇ ਵਿੱਚ ਪਹੁੰਚੇ। ਉਹਨਾਂ ਦੇ ਵੱਲੋਂ ਸੰਬੋਧਨ ਵੀ ਕੀਤਾ ਗਿਆ। ਉਸ ਸੰਬੋਧਨ ਦੇ ਵਿੱਚ ਉਹਨਾਂ ਦੇ ਕੁਝ ਪੁਆਇੰਟ, ਜਿਹੜੀਆਂ ਗੱਲਾਂ ਦੇ ਉੱਤੇ ਉਹਨਾਂ ਨੇ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਂ ਸਰਕਾਰਾਂ ਨੂੰ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਚੁਣੌਤੀ ਦੇਣ ਦੀ ਗੱਲ ਕੀਤੀ। ਰੁਲਦੂ ਸਿੰਘ ਮਾਨਸਾ ਦੇ ਵੱਲੋਂ ਸੰਬੋਧਨ ਕੀਤਾ ਗਿਆ ਮੰਚ ਦੇ ਉੱਤੇ। ਰੁਲਦੂ ਸਿੰਘ ਮਾਨਸਾ ਨੇ ਇਸ ਮੌਕੇ ਤੇ ਕਿਹਾ ਕਿ ਸਾਡਾ ਇਹ ਇਕੱਠ ਉਸ ਮੋਰਚੇ ਦੀ ਹਮਾਇਤ ਕਰਦਾ ਹੈ, ਸਾਡਾ ਕਿਸਾਨ ਆਗੂ ਮਰਨ ਵਰਤ ਤੇ ਬੈਠਾ ਹੈ। ਇਹ ਜਗਜੀਤ ਸਿੰਘ ਡੱਲੇਵਾਲ ਦੀ ਹਮਾਇਤ, ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਦੀ ਹਮਾਇਤ ਰੁਲਦੂ ਸਿੰਘ ਮਾਨਸਾ ਦੇ ਵੱਲੋਂ ਆਪਣੇ ਭਾਸ਼ਣ ਦੇ ਵਿੱਚ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇਹ ਇਕੱਠ ਜਿਹੜਾ, ਜਾਣੀ ਕਿ ਟੋਹਾਣਾ ਦੇ ਵਿੱਚ ਜਿਹੜਾ ਇਕੱਠ ਇਕੱਠਾ ਹੋਇਆ ਹੈ, ਇਹ ਉਸ ਮੋਰਚੇ ਦੀ ਹਮਾਇਤ ਕਰਦਾ ਹੈ। ਉਹਨਾਂ ਨੇ ਹਮਾਇਤ ਦੀ ਗੱਲ ਕਹੀ ਕਿਉਂਕਿ ਕਹਿੰਦੇ ਕਿ ਸਾਡਾ ਆਗੂ ਜਿਹੜਾ ਉਹ ਮਰਨ ਵਰਤ ਤੇ ਬੈਠਾ ਹੈ।
ਇਸ ਤੋਂ ਇਲਾਵਾ ਉਹਨਾਂ ਨੇ ਇੱਕ ਗੱਲ ਦੱਸੀ, ਕਹਿੰਦੇ ਕਿ ਬਹੁਤ ਸਾਰੇ ਮੇਰੇ ਜਿਹੜੇ ਕਿਸਾਨ ਭਾਈ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਕੇਂਦਰ ਸਰਕਾਰ ਸਾਡੇ ਨਾਲ ਬਹੁਤ ਧੱਕਾ ਕਰ ਰਹੀ ਹੈ, ਕੇਂਦਰ ਸਰਕਾਰ ਦਾ ਆਖਰੀ ਹਮਲਾ ਸਾਡੇ ਤੇ ਕੀ ਹੋ ਸਕਦਾ ਹੈ। ਇਹ ਮੰਚ ਦੇ ਉੱਤੋਂ ਗੱਲ ਸੁਣਾ ਰਹੇ ਨੇ ਰੁਲਦੂ ਸਿੰਘ ਮਾਨਸਾ। ਉਹਨਾਂ ਨੇ ਕਿਹਾ ਕਿ ਮੈਨੂੰ ਸਾਡੇ ਬਹੁਤ ਸਾਰੇ ਕਿਸਾਨ ਪੁੱਛਦੇ ਸੀ ਵੀ ਕੇਂਦਰ ਸਰਕਾਰ ਦਾ ਸਾਡੇ ਤੇ ਆਖਰੀ ਹਮਲਾ ਕੀ ਹੋ ਸਕਦਾ ਹੈ, ਉਹ ਸਾਡੇ ਨਾਲ ਧੱਕਾ ਕਰ ਰਹੇ ਨੇ। ਤਾਂ ਉਸ ਮੌਕੇ ਦੇ ਉੱਤੇ ਰੁਲਦੂ ਸਿੰਘ ਮਾਨਸਾ ਕਹਿੰਦੇ ਨੇ ਕਿ ਕੇਂਦਰ ਸਰਕਾਰ ਜਿਹੜੀ ਹੈ ਉਹਦੇ ਕੋਲ 25,000 RSS ਦਾ ਗੁੰਡਾ ਹੈ, 25,000 RSS ਦਾ ਗੁੰਡਾ ਹੈ, ਕੇਂਦਰ RSS ਦੇ ਗੁੰਡੇ ਲਿਆ ਕੇ ਸਾਡੇ ਉੱਤੇ ਹਮਲਾ ਕਰਾਏਗੀ, ਇਹ ਉਹਨਾਂ ਦਾ ਆਖਰੀ ਪੈਂਤੜਾ ਹੋਏਗਾ ਉਹਨਾਂ ਦਾ, ਕਿਹਨਾਂ ਦਾ, ਕੇਂਦਰ ਸਰਕਾਰ ਦਾ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਇਦਾਂ ਹੀ ਹੋਇਆ, ਕਹਿੰਦੇ ਸਾਨੂੰ ਬਾਰਡਰ ਨਹੀਂ ਟੱਪਣ ਦਿੱਤੇ, ਸਾਡੇ ਉੱਤੇ ਸ਼ਾਂਤਮਈ ਤਰੀਕੇ ਦੇ ਨਾਲ ਜਾ ਰਹੇ ਕਿਸਾਨਾਂ ਦੇ ਉੱਤੇ ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਸਾਡੇ ਉੱਤੇ ਆਂਸੂ ਗੈਸ ਦੇ ਗੋਲੇ ਦਾਗੇ ਗਏ ਨੇ, ਅਥਰੂ ਗੈਸ ਦੇ ਗੋਲੇ ਦਾਗੇ, ਕਹਿੰਦੇ ਪਾਣੀ ਦੀਆਂ ਬੁਛਾੜਾਂ ਕੀਤੀਆਂ, ਸਾਡੇ ਉੱਤੇ ਉਹਨਾਂ ਨੇ ਫਾਇਰ ਕੀਤੇ। ਸੋ ਉਹਨਾਂ ਨੇ ਕਿਹਾ ਕਿ ਮੈਂ ਪਹਿਲਾਂ ਹੀ ਕਿਹਾ ਸੀ ਵੀ ਸਾਡੇ ਉੱਤੇ ਆਖਰੀ ਹਮਲਾ ਜਿਹੜਾ RSS ਦੇ ਗੁੰਡੇ, ਇਸ ਮੌਕੇ ਦੇ ਉੱਤੇ ਉਹਨਾਂ ਨੇ RSS ਦੇ ਗੁੰਡੇ ਸ਼ਬਦ ਯੂਜ਼ ਕੀਤਾ, ਪਰ ਉਸ ਦੂਸਰੀ ਸਾਈਡ ਦੇ ਉੱਤੇ ਪੁਲਿਸ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਇਹ ਜੋ ਵੀ ਕਾਰਵਾਈ ਕੀਤੀ ਗਈ ਸੀ ਉਹ ਸਾਰਿਆਂ ਨੇ ਅਸੀਂ ਦੇਖੀ ਹੈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਗੱਲ ਕਿਉਂ ਨਹੀਂ ਕਰ ਰਹੀ। ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਗੱਲ ਕਰੇ। ਕਹਿੰਦੇ ਕਿ ਤੁਸੀਂ ਉਦੋਂ ਗੱਲ ਕਰੋਗੇ ਕਿ ਜਦੋਂ ਸਾਡਾ ਆਗੂ ਜਿਹੜਾ ਹੈ ਉਹ ਆਪਣੀ ਜਾਨ ਗਵਾ ਦੇਗਾ। ਸੋ ਕੇਂਦਰ ਸਰਕਾਰ ਨੂੰ ਸਿੱਧੇ ਤੌਰ ਦੇ ਉੱਤੇ RSS ਦੇ ਉੱਪਰ ਔਰ ਭਾਜਪਾ ਦੇ ਉੱਪਰ ਰੁਲਦੂ ਸਿੰਘ ਮਾਨਸਾ ਦੇ ਵੱਲੋਂ ਮੰਚ ਦੇ ਉੱਤੇ ਤਿੱਖੇ ਹਮਲੇ ਕੀਤੇ ਗਏ ਔਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਕਿ ਉਹਨਾਂ ਦੇ ਗੁੰਡੇ ਸਾਡੇ ਉੱਤੇ ਹਮਲੇ ਕਰਦੇ ਨੇ। ਸੋ ਉਸ ਤੋਂ ਇਲਾਵਾ ਰਾਕੇਸ਼ ਟਿਕੈਤ ਦੇ ਨਾਲ ਉਸੇ ਪ੍ਰੋਗਰਾਮ ਦੇ ਵਿੱਚ ਟੋਹਾਣਾ ਦੇ ਵਿੱਚ ਜਦੋਂ ਇਹ ਸਾਰਾ ਮਹਾਪੰਚਾਇਤ ਚੱਲ ਰਹੀ ਸੀ, ਕੁਝ ਨਿੱਜੀ ਚੈਨਲ ਦੇ ਵੱਲੋਂ ਜਾ ਕੇ ਰਾਕੇਸ਼ ਟਿਕੈਤ ਦੇ ਨਾਲ ਗੱਲਬਾਤ ਕੀਤੀ ਗਈ। ਰਾਕੇਸ਼ ਟਿਕੈਤ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਰਾਕੇਸ਼ ਟਿਕੈਤ ਦੇ ਵੱਲੋਂ ਵੱਡੇ ਵੱਡੇ ਇਲਜ਼ਾਮ ਖਨੌਰੀ ਬਾਰਡਰ ਦੇ ਉੱਪਰ ਬੈਠੇ, ਮਰਨ ਵਰਤ ਤੇ ਬੈਠੇ, 40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਕਈ ਸਵਾਲ ਖੜੇ ਕਰ ਦਿੱਤੇ ਗਏ ਰਾਕੇਸ਼ ਟਿਕੈਤ ਦੇ ਵੱਲੋਂ। ਉਹਨਾਂ ਨੇ ਇਸ ਗੱਲਬਾਤ ਦੇ ਵਿੱਚ ਕੀ ਕਿਹਾ? ਉਹਨਾਂ ਨੇ ਕਿਹਾ ਕਿ ਅਸੀਂ ਮੀਟਿੰਗ ਪਹਿਲਾਂ ਰੱਖੀ ਸੀ ਇਹਨਾਂ ਕਿਸਾਨ ਆਗੂਆਂ ਨਾਲ ਜਿਹੜੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਕਿਉਂਕਿ ਉੱਥੇ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਤੁਸੀਂ ਅੱਜ ਦੋ ਦੋ ਮਹਾਪੰਚਾਇਤਾਂ ਕਰ ਰਹੇ ਹੋ, ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਕੁਝ ਇੱਧਰ ਆਏ ਨੇ, ਕੁਝ ਉੱਧਰ ਗਏ ਨੇ, ਕਿ ਇਹ ਮਹਾਪੰਚਾਇਤ ਇੱਕ ਨਹੀਂ ਸੀ ਹੋ ਸਕਦੀ? ਸੋ ਉਸ ਮੌਕੇ ਉੱਤੇ ਰਾਕੇਸ਼ ਟਿਕੈਤ ਨੇ ਕਿਹਾ ਕਿ ਅਸੀਂ ਮੀਟਿੰਗ ਪਹਿਲਾਂ ਰੱਖੀ ਸੀ। ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਕਿ SKM ਜਿਹੜੀ ਟੋਹਾਣਾ ਦੇ ਵਿੱਚ ਹੋਈ ਹੈ, ਉਹ ਪ੍ਰੈਸ ਮਹਾ ਜਿਹੜੀ ਪੰਚਾਇਤ ਸੀ ਉਹ ਪਹਿਲਾਂ ਰੱਖੀ ਗਈ ਸੀ। ਅਗਲੀ ਉਹਨਾਂ ਦੀ ਮਹਾਪੰਚਾਇਤ, ਉਸ ਦਾ ਵੀ ਐਲਾਨ ਉਹਨਾਂ ਨੇ ਪਹਿਲਾਂ ਕੀਤਾ ਹੋਇਆ, ਮੋਗਾ ਦੇ ਵਿੱਚ 9 ਦਸੰਬਰ, ਮਾਫ ਕਰਨਾ, 9 ਜਨਵਰੀ ਨੂੰ ਇਹ ਮਹਾਪੰਚਾਇਤ ਹੋਏਗੀ। ਉਹਨਾਂ ਨੇ ਕਿਹਾ ਕਿ ਅਸੀਂ ਮਹਾਪੰਚਾਇਤ ਪਹਿਲਾਂ ਰੱਖੀ ਸੀ, ਇਹਨਾਂ ਨੇ ਮਹਾਪੰਚਾਇਤ ਦਾ ਐਲਾਨ ਬਾਅਦ ਦੇ ਵਿੱਚ ਕੀਤਾ ਹੈ।
ਉਹਨਾਂ ਨੇ ਇਹ ਵੀ ਨਾਲ ਕਿਹਾ, ਜਦੋਂ ਪੱਤਰਕਾਰ ਨੇ ਕਿਹਾ ਕਿ ਉਹ ਮੋਰਚਾ ਜਿਹੜਾ ਚੱਲ ਰਿਹਾ, ਤੁਸੀਂ ਉਸ ਮੋਰਚੇ ਦੇ ਵਿੱਚ ਵੀ ਜਾ ਹੀ ਸਕਦੇ ਸੀ, ਰਾਕੇਸ਼ ਟਿਕੈਤ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਖਨੌਰੀ ਬਾਰਡਰ ਵਾਲਾ ਮੋਰਚਾ ਚਲਵਾਇਆ ਜਾ ਰਿਹਾ। ਬਹੁਤ ਵੱਡੀ ਸਟੇਟਮੈਂਟ ਇਹ ਰਾਕੇਸ਼ ਟਿਕੈਤ ਦੇ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਪਹਿਲਾਂ ਹੀ ਕਹਿ ਰਹੀ ਹੈ ਕਿ ਇਹ ਜਿਹੜਾ ਅੰਦੋਲਨ ਹੈ, ਇਹ ਪਾਰਟੀਆਂ ਦੇ ਵੱਲੋਂ ਚਲਵਾਇਆ ਜਾ ਰਿਹਾ ਹੈ, ਸਿਆਸੀ ਪਾਰਟੀਆਂ ਦਾ ਪਿੱਛੇ ਹੱਥ ਹੈ ਇਸ ਅੰਦੋਲਨ ਨੂੰ ਚਲਵਾਉਣ ਦੇ ਲਈ। ਰਾਕੇਸ਼ ਟਿਕੈਤ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਇਹ ਅੰਦੋਲਨ ਹੀ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ, ਉਹ ਭਾਜਪਾ ਦੇ ਵੱਲੋਂ ਚਲਵਾਇਆ ਜਾ ਰਿਹਾ ਹੈ। ਉਹ ਮੋਰਚਾ ਕੇਂਦਰ ਸਰਕਾਰ ਕਹਿੰਦੇ ਚਲਵਾ ਰਹੀ ਹੈ। ਡੱਲੇਵਾਲ ਤੇ ਉਸਦੇ ਸਾਥੀ ਨਹੀਂ ਚਾਹੁੰਦੇ ਕਿ ਅਸੀਂ ਉਹਨਾਂ ਦਾ ਸਾਥ ਦਈਏ। ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ, ਅਸੀਂ ਚਾਹੁੰਦੇ ਸੀ, ਅਸੀਂ ਮੀਟਿੰਗਾਂ ਵੀ ਕੀਤੀਆਂ, ਅਸੀਂ ਖੁਦ ਮਿਲ ਕੇ ਆਏ ਉੱਥੇ, ਅਸੀਂ ਚਾਹੁੰਦੇ ਸੀ ਕਿ ਅਸੀਂ ਸਾਰੇ ਇਕੱਠੇ ਮਿਲ ਕੇ ਇੱਕ ਅੰਦੋਲਨ ਚਲਾਈਏ, ਪਰ ਡੱਲੇਵਾਲ ਦੇ ਸਾਥੀ ਨਹੀਂ ਚਾਹੁੰਦੇ ਕਿ ਅਸੀਂ ਅੰਦੋਲਨ ਦੇ ਵਿੱਚ, ਜਾਣੀ ਕਿ ਐਸਕੇਐਮ ਜਿਹੜੀ ਸਿਆਸੀ ਹੈ, ਉਹ ਵੀ ਜਾ ਕੇ ਇਸ ਅੰਦੋਲਨ ਦੇ ਵਿੱਚ ਇਕੱਠਿਆਂ ਹੋਣ। ਕਹਿੰਦੇ ਕਿ ਉਹਨਾਂ ਨੇ ਇਲਜ਼ਾਮ ਲਗਾਇਆ, ਕਹਿੰਦੇ ਡੱਲੇਵਾਲ ਦੇ ਸਾਥੀ ਨਹੀਂ ਚਾਹੁੰਦੇ। ਇਹ ਅੰਦੋਲਨ ਉਹਨਾਂ ਨੇ ਕਿਹਾ ਕਿ ਅਜੇ 4 ਮਹੀਨੇ ਹੋਰ ਚੱਲੇਗਾ। ਪੱਤਰਕਾਰ ਨੇ ਪੁੱਛਿਆ ਵੀ 4 ਮਹੀਨੇ ਕਿਉਂ ਚੱਲੇਗਾ, ਤੁਹਾਨੂੰ ਕਿਉਂ ਇਦਾਂ ਲੱਗਦਾ? ਉਹ ਕਹਿੰਦੇ ਕਿ ਇਹ ਅੰਦੋਲਨ ਜਿਹੜਾ ਹੈ, ਇਹ 14-15 ਮਹੀਨੇ ਚੱਲੇਗਾ। ਪਿਛਲਾ ਅੰਦੋਲਨ 12-13 ਮਹੀਨੇ ਅੰਦੋਲਨ ਚੱਲਿਆ ਸੀ, ਜਿਹੜਾ 2020-21 ਵਾਲਾ ਸੀ, ਉਸ ਨੂੰ ਸਭ ਤੋਂ ਵੱਡਾ ਅੰਦੋਲਨ ਕਿਹਾ ਜਾਂਦਾ ਅੱਜ ਤੱਕ ਦਾ ਪੰਜਾਬ ਦੇ ਵਿੱਚ, ਪੰਜਾਬ ਦੇ ਕਿਸਾਨਾਂ ਦੇ ਵੱਲੋਂ ਜਾਂ ਦੇਸ਼ ਦੇ ਕਿਸਾਨਾਂ ਦੇ ਵੱਲੋਂ। ਇਹਨਾਂ ਰਾਕੇਸ਼ ਟਿਕੈਤ ਕਹਿੰਦੇ ਨੇ ਇਹ ਅੰਦੋਲਨ ਉਹ ਤੋਂ ਵੀ ਵੱਡਾ ਚੱਲੇਗਾ। ਇਹ 4 ਮਹੀਨੇ ਕਹਿੰਦੇ ਅਜੇ ਹੋਰ ਚੱਲੇਗਾ, 4 ਮਹੀਨੇ, 5 ਮਹੀਨੇ, ਇਹ ਅੰਦੋਲਨ ਯਾਨੀ ਕਿ 14 ਤੋਂ 15 ਮਹੀਨੇ ਤੱਕ ਚੱਲੇਗਾ। ਫਿਰ ਉਸ ਤੋਂ ਬਾਅਦ ਕੇਂਦਰ ਸਰਕਾਰ ਇਹਨਾਂ ਦੇ ਨਾਲ ਗੱਲ ਕਰੇਗੀ ਤੇ ਉਸ ਤੋਂ ਬਾਅਦ ਇਹ ਅੰਦੋਲਨ ਖਤਮ ਹੋਏਗਾ। ਪੱਤਰਕਾਰ ਨੇ ਪੁੱਛਿਆ ਕਿ ਇਦਾਂ ਤੁਹਾਨੂੰ ਕਿਉਂ ਲੱਗਦਾ ਕਿ ਇਹ 14-15 ਮਹੀਨੇ ਚੱਲੇਗਾ? ਉਹ ਕਹਿੰਦੇ ਕਿ ਉਸ ਅੰਦੋਲਨ ਨੂੰ ਛੋਟਾ ਕਰਨ ਦੇ ਲਈ ਕਿ ਦਿੱਲੀ ਵਾਲੇ ਅੰਦੋਲਨ ਨੂੰ ਲੋਕ ਭੁੱਲ ਜਾਣ, ਜਦੋਂ ਵੀ ਇਤਿਹਾਸ ਦੇ ਵਿੱਚ ਅੰਦੋਲਨ ਨੂੰ ਯਾਦ ਕੀਤਾ ਜਾਵੇ ਤੇ ਖਨੌਰੀ ਤੇ ਸ਼ੰਭੂ ਬਾਰਡਰ ਵਾਲਾ ਹੀ ਅੰਦੋਲਨ ਯਾਦ ਆਵੇ, ਜਿਹੜਾ ਪੰਜਾਬ ਦੀ ਸਰਹੱਦ ਦੇ ਉੱਪਰ ਚੱਲਦਾ ਪਿਆ, ਨਾ ਕਿ ਦਿੱਲੀ ਵਾਲੇ ਅੰਦੋਲਨ ਨੂੰ ਛੋਟਾ ਕਰਨ ਦੇ ਲਈ ਇਸ ਅੰਦੋਲਨ ਨੂੰ 14 ਤੋਂ 15 ਮਹੀਨੇ ਚਲਾਇਆ ਜਾਏਗਾ ਕਿ ਇਹ ਅੰਦੋਲਨ ਉਹਦੇ ਤੋਂ ਵੀ ਵੱਡਾ ਸੀ, ਲੋਕ ਉਸ ਅੰਦੋਲਨ ਨੂੰ ਭੁੱਲ ਜਾਣ। ਇਸ ਕਰਕੇ ਕੇਂਦਰ ਸਰਕਾਰ ਇਹਨਾਂ ਤੋਂ ਸਾਰਾ ਕੁਝ ਕਰਵਾ ਰਹੀ ਹੈ ਕਿ ਇਸ ਅੰਦੋਲਨ ਨੂੰ 14-15 ਮਹੀਨੇ ਚਲਾਓ ਤੁਸੀਂ, ਵੀ ਲੋਕ ਉਸ ਅੰਦੋਲਨ ਨੂੰ ਭੁੱਲ ਕੇ ਇਸ ਅੰਦੋਲਨ ਨੂੰ ਯਾਦ ਰੱਖਣ ਕਿ ਇਹ ਅੰਦੋਲਨ ਵੱਡਾ। ਇਹ ਰਾਕੇਸ਼ ਟਿਕੈਤ ਦੇ ਵੱਲੋਂ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਨੇ। ਕੇਂਦਰ ਨੂੰ ਖਨੌਰੀ ਜਿਹੜਾ ਅੰਦੋਲਨ ਹੈ ਉਸ ਦਾ ਫਾਇਦਾ ਹੋ ਰਿਹਾ। ਇਹ ਰਾਕੇਸ਼ ਟਿਕੈਤ ਨੂੰ ਲੱਗਦਾ ਹੈ ਕਿ ਜਿਹੜਾ ਉਹ ਅੰਦੋਲਨ ਹੈ ਉਸ ਦਾ ਫਾਇਦਾ ਸਿੱਧੇ ਤੌਰ ਦੇ ਉੱਤੇ ਕੇਂਦਰ ਨੂੰ ਹੋ ਰਿਹਾ, ਕਿਉਂਕਿ ਕੇਂਦਰ ਇਸ ਅੰਦੋਲਨ ਦੇ ਨਾਲ ਸਿੱਖਾਂ ਦੀ, ਕਿਸਾਨਾਂ ਦੀ ਛਵੀ ਪੂਰੇ ਦੇਸ਼ ਦੇ ਵਿੱਚ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸ ਕਰਕੇ ਸਿੱਧੇ ਤੌਰ ਦੇ ਉੱਤੇ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਚੱਲ ਰਿਹਾ ਧਰਨਾ ਹੈ, ਉਸ ਦਾ ਸਿੱਧਾ ਫਾਇਦਾ ਕੇਂਦਰ ਸਰਕਾਰ ਨੂੰ ਹੋ ਰਿਹਾ। ਇਹ ਕੋਈ ਪੋਲੀਟੀਕਲ ਪਾਰਟੀ ਦਾ ਬੰਦਾ ਨਹੀਂ ਕਹਿ ਰਿਹਾ, ਇਹ ਕੋਈ ਐਸਾ ਇਨਸਾਨ ਨਹੀਂ ਕਹਿ ਰਿਹਾ ਜਿਹਨੂੰ ਕਿਸਾਨੀ ਬਾਰੇ ਨਾ ਪਤਾ ਹੋਵੇ, ਜਿਹਨੂੰ ਸਿਆਸਤ ਬਾਰੇ ਨਾ ਪਤਾ ਹੋਵੇ। ਇਹ ਗੱਲ ਕਹਿ ਰਿਹਾ ਰਾਕੇਸ਼ ਟਿਕੈਤ, ਜਿਹੜਾ ਕਿ ਕਿਸਾਨ ਆਗੂ ਹੈ, ਇੱਕ ਚੰਗਾ ਸਿਆਸਤਦਾਨ ਵੀ ਮੰਨਿਆ ਜਾਂਦਾ ਹੈ, ਕਿਸਾਨ ਆਗੂ ਵੀ ਮੰਨਿਆ ਜਾਂਦਾ ਹੈ। ਰਾਕੇਸ਼ ਟਿਕੈਤ ਦੇ ਵੱਲੋਂ ਸਾਰੀਆਂ ਸਟੇਟਮੈਂਟਸ ਦਿੱਤੀਆਂ ਗਈਆਂ ਨੇ। ਔਰ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਪੱਤਰਕਾਰ ਨੇ ਜਦੋਂ ਰਾਕੇਸ਼ ਟਿਕੈਤ ਨੂੰ ਪੁੱਛਿਆ ਕਿ ਜਗਜੀਤ ਸਿੰਘ ਡੱਲੇਵਾਲ 40 ਦਿਨ, 70 ਸਾਲ ਦਾ ਬਜ਼ੁਰਗ, 40 ਦਿਨ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਏ, ਤੇ ਜੇ ਉਹਨਾਂ ਨੂੰ ਕੁਝ ਹੋ ਗਿਆ, ਉਹ ਕਹਿੰਦੇ ਵੀ ਕਿਸਾਨ ਜਿਹੜੇ ਨੇ ਉੱਥੇ ਬੈਠੇ ਨੇ, ਉਹ ਬਾਡੀ ਨਹੀਂ ਦੇਣਗੇ, ਉਹ ਬਾਡੀ ਆਪਣੇ ਕੋਲ ਰੱਖਣਗੇ, ਉਹ ਕਿਸੇ ਨੂੰ ਬਾਡੀ ਨਹੀਂ ਦੇਣਗੇ, ਉਹ ਬਾਡੀ ਆਪਣੇ ਕੋਲ ਰੱਖਣਗੇ ਔਰ ਅਗਲਾ ਬੰਦਾ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਅਗਲਾ ਬੰਦਾ ਮਰਨ ਵਰਤੇ ਤੇ ਬਿਠਾ ਦਿੱਤਾ ਜਾਏਗਾ। ਔਰ ਕਹਿੰਦੇ ਉਹ ਬੰਦਾ 20 ਦਿਨ ਨਹੀਂ ਅਗਲਾ ਕੋਈ ਵੀ ਅੱਗੇ 20 ਦਿਨ ਨਹੀਂ ਕੋਈ ਕੱਢ ਸਕਦਾ। ਰਾਕੇਸ਼ ਟਿਕੈਤ ਦੇ ਵੱਲੋਂ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ। ਵੱਡੇ ਇਲਜ਼ਾਮ ਉਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਲਗਾਏ ਗਏ ਔਰ ਉਹਨਾਂ ਨੇ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ ਹੈ ਉਸ ਦੇ ਸਿੱਧੇ ਸਿੱਧੇ ਇਲਜ਼ਾਮ ਕੇਂਦਰ ਸਰਕਾਰ ਦੇ ਉੱਪਰ ਲਗਾ ਦਿੱਤੇ ਨੇ ਕਿ ਕੇਂਦਰ ਸਰਕਾਰ ਦੇ ਵੱਲੋਂ ਇਹ ਜਿਹੜਾ ਸਾਰਾ ਅੰਦੋਲਨ ਚਲਵਾਇਆ ਜਾ ਰਿਹਾ ਹੈ। ਉਸ ਤੋਂ ਇਲਾਵਾ ਜੋਗਿੰਦਰ ਸਿੰਘ ਉਗਰਾਹਾਂ ਦੇ ਵੱਲੋਂ ਵੀ ਉੱਥੇ ਭਾਸ਼ਣ ਦਿੱਤਾ ਗਿਆ। ਉਹ ਕਹਿੰਦੇ ਕਿ ਲੋਕੀ ਸਾਨੂੰ ਪੁੱਛਦੇ ਨੇ ਕਿ ਦਿੱਲੀ ਵਰਗਾ ਮੋਰਚਾ ਫਿਰ ਲੱਗੇਗਾ। ਜੋਗਿੰਦਰ ਸਿੰਘ ਉਗਰਾਹਾਂ ਨੇ ਬਹੁਤ ਲੰਬਾ ਭਾਸ਼ਣ ਦਿੱਤਾ, ਹਾਲਾਂਕਿ ਉਹਨਾਂ ਨੇ ਭਾਸ਼ਣ ਹਿੰਦੀ ਦੇ ਵਿੱਚ ਦਿੱਤਾ ਉੱਥੇ, ਕਿਉਂਕਿ ਹਰਿਆਣਾ ਦੇ ਵਿੱਚ ਇਹ ਮਹਾਪੰਚਾਇਤ ਚੱਲ ਰਹੀ ਸੀ। ਕਹਿੰਦੇ ਲੋਕੀ ਸਾਨੂੰ ਪੁੱਛਦੇ ਨੇ ਕਿ ਕੀ ਦਿੱਲੀ ਵਰਗਾ ਮੋਰਚਾ ਫਿਰ ਲੱਗੇਗਾ। ਉਹ ਕਹਿੰਦੇ ਕਿ ਮੈਂ ਦੱਸਣਾ ਚਾਹੁੰਦਾ ਕਿ ਦਿੱਲੀ ਮੋਰਚਾ ਸਾਡੇ 3 ਸਾਲ ਦੀ ਮਿਹਨਤ ਸੀ, 3 ਸਾਲ ਦੀ ਮਿਹਨਤ ਤੋਂ ਬਾਅਦ ਅਸੀਂ ਉਸ ਅੰਦੋਲਨ ਨੂੰ ਕਾਮਯਾਬ ਕਰ ਸਕੇ ਸੀ, ਉਹਦੀ ਰੂਪਰੇਖਾ ਤਿਆਰ ਹੋਈ ਸੀ, ਕਿਉਂਕਿ ਉਸ ਅੰਦੋਲਨ ਦੇ ਵਿੱਚ ਜੋ ਕਿਸਾਨਾਂ ਨੇ ਕੀਤਾ ਵੈਲ ਮੈਨੇਜਡ ਉਹ ਸਾਰਾ ਅੰਦੋਲਨ ਸੀ। ਕਿਉਂਕਿ ਕਿਸਾਨਾਂ, ਤੁਸੀਂ ਦੇਖਿਆ ਕਿ ਜਦੋਂ ਕੋਈ ਅੰਦੋਲਨ, ਕੋਈ ਐਲਾਨ ਕੀਤਾ ਜਾਂਦਾ ਸੀ ਕਿਸਾਨਾਂ ਦੇ ਵੱਲੋਂ, ਉਸ ਨੂੰ ਪੂਰੇ ਦੇਸ਼ ਦੇ ਵਿੱਚ ਵਿਆਪਕ ਰੂਪ ਦੇ ਵਿੱਚ ਚਲਾਇਆ ਜਾਂਦਾ ਸੀ। ਅੱਧੀਆਂ ਕਿਸਾਨ ਜਥੇਬੰਦੀਆਂ ਬਾਰਡਰ ਤੇ ਰਹਿ ਕੇ ਉਹਦੀ ਰੂਪਰੇਖਾ ਬਣਾਉਂਦੀਆਂ ਸੀ, ਅੱਧੇ ਕਿਸਾਨ ਜਿਹੜੇ ਸੀ ਉਹਨਾਂ ਨੂੰ ਪਿੰਡਾਂ ਦੇ ਵਿੱਚ ਭੇਜ ਕੇ ਵਿਉਂਤਬੰਦੀ ਬਣਾਈ ਜਾਂਦੀ ਸੀ ਕਿ ਪਿੰਡਾਂ ਦੇ ਵਿੱਚੋਂ ਕਿੱਦਾਂ ਟਰੈਲੀਆਂ ਟਰੈਕਟਰ ਜਾਣਗੇ, ਪਿੰਡਾਂ ਦੇ ਵਿੱਚੋਂ ਕਿੱਦਾਂ ਲੋਕ ਉੱਥੇ ਅੰਦੋਲਨ ਦੇ ਵਿੱਚ ਪਹੁੰਚਣਗੇ, ਯਾਨੀ ਕਿ ਇੱਕ ਸਿਸਟਮੈਟਿਕਲੀ ਸਾਰਾ ਅੰਦੋਲਨ ਨੂੰ ਚਲਾਇਆ ਗਿਆ ਸੀ। ਇਸ ਕਰਕੇ ਉਸ ਅੰਦੋਲਨ ਨੂੰ ਇੱਕ ਹੁੰਗਾਰਾ ਮਿਲਿਆ, ਲੋਕ ਉਹਦੇ ਨਾਲ ਜੁੜੇ। ਉਹਨਾਂ ਨੇ ਕਿਹਾ ਕਿ ਉਸ ਅੰਦੋਲਨ ਦੇ ਲਈ ਸਾਨੂੰ 3 ਸਾਲ ਲੱਗੇ ਸੀ, 3 ਸਾਲ ਦੀ ਮਿਹਨਤ ਸੀ ਉਸ ਅੰਦੋਲਨ ਦੇ ਪਿੱਛੇ। ਉਹ ਦਿੱਲੀ ਵਰਗੇ ਅੰਦੋਲਨ ਕਹਿੰਦੇ ਐਵੇਂ ਨਹੀਂ ਹੁਣ ਜਦੋਂ ਮੇਰਾ ਮਰਜ਼ੀ ਜਾ ਕੇ ਜਿਹੜਾ ਮਰਜ਼ੀ ਬੈਠ ਕੇ ਅੰਦੋਲਨ ਸ਼ੁਰੂ ਕਰ ਦੇ ਤੇ ਦਿੱਲੀ ਮੋਰਚੇ ਵਰਗਾ ਅੰਦੋਲਨ ਬਣ ਜਾਏਗਾ, ਉਹਨੂੰ ਬਣਾਉਣਾ ਬਹੁਤ ਔਖਾ। ਇਸੇ ਕਰਕੇ ਅਸੀਂ ਖਨੌਰੀ ਬਾਰਡਰ ਤੇ ਜਿਹੜੇ ਬੈਠੇ ਲੋਕ ਸੀ ਉਹਨਾਂ ਨੂੰ ਵੀ ਕਿਹਾ ਸੀ ਕਿ ਥੋੜ੍ਹਾ ਸਮਾਂ ਲਓ, ਹਲੇ ਸਾਨੂੰ ਸਰਕਾਰਾਂ ਦੇ ਨਾਲ ਗੱਲ ਕਰਨੀ ਚਾਹੀਦੀ, ਇੰਨੀ ਜਲਦੀ ਨਹੀਂ ਕਰਨੀ ਚਾਹੀਦੀ ਅਗਲੇ ਅੰਦੋਲਨ ਦੇ ਲਈ। ਇਸ ਤੋਂ ਬਾਅਦ ਬੂਟਾ ਸਿੰਘ ਸ਼ਾਦੀਪੁਰ, ਇਹ ਵੀ SKM ਦੇ ਨਾਲ ਜੁੜੇ ਉਹਨਾਂ ਦੇ ਆਗੂ ਨੇ। ਬੂਟਾ ਸਿੰਘ ਸ਼ਾਦੀਪੁਰ ਦੇ ਨਾਲ ਵੀ ਕੁਝ ਕਿਸਾਨ ਆਗੂਆਂ ਦੇ ਵੱਲੋਂ, ਮਾਫ ਕਰਨਾ, ਕੁਝ ਪੱਤਰਕਾਰਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਸਵਾਲ ਕੀਤੇ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਬਾਰੇ ਕੀ ਕਹਿਣਾ ਚਾਹੋਗੇ, ਜੋ ਖਨੌਰੀ ਬਾਰਡਰ ਦੇ ਉੱਪਰ ਅੰਦੋਲਨ ਚੱਲ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ। ਬੂਟਾ ਸਿੰਘ ਸ਼ਾਦੀਪੁਰ ਦੇ ਵੱਲੋਂ ਕਿਹਾ ਗਿਆ, ਕਹਿੰਦੇ ਕਿ ਕਿਸਾਨ ਆਗੂ ਕਹਿੰਦੇ ਕਿ ਇਹ ਧਰਨਾ ਜਲਦਬਾਜ਼ੀ ਦੇ ਵਿੱਚ ਕੀਤਾ ਗਿਆ। ਉਹ ਕਹਿੰਦੇ ਕਿ ਮੈਂ ਆਪ ਮੰਨਦਾ ਜਿਹੜਾ ਖਨੌਰੀ ਬਾਰਡਰ ਵਾਲਾ ਧਰਨਾ ਹੈ ਉਹ ਜਲਦਬਾਜ਼ੀ ਦੇ ਵਿੱਚ ਕੀਤਾ ਗਿਆ ਫੈਸਲਾ ਹੈ, ਉਹ ਇੰਨੀ ਜਲਦੀ ਅੰਦੋਲਨ ਨਹੀਂ ਹੋਣਾ ਚਾਹੀਦਾ ਸੀ। SKM ਇਹ ਚਾਹੁੰਦਾ ਸੀ ਕਿ ਹੱਲੇ ਅੰਦੋਲਨ ਨਹੀਂ ਹੋਣਾ ਚਾਹੀਦਾ, ਹੱਲੇ ਸਰਕਾਰਾਂ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਇਹ ਸਾਰੀਆਂ ਸਟੇਟਮੈਂਟ ਜਿਹੜੀਆਂ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਕਿਸਾਨ ਆਗੂਆਂ ਦੇ ਵੱਲੋਂ ਦਿੱਤੀ ਹੋਈਆਂ ਸਟੇਟਮੈਂਟਸ ਨੇ। ਉਹਨਾਂ ਨੇ ਕਿਹਾ ਕਿ ਮਰਨ ਵਰਤ ਨੂੰ ਵੀ ਮੈਂ ਠੀਕ ਨਹੀਂ ਮੰਨਦਾ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ, ਮੈਂ ਇਹਨੂੰ ਵੀ ਠੀਕ ਨਹੀਂ ਮੰਨਦਾ, ਪਰ ਹਾਂ ਅਸੀਂ ਉਹਨਾਂ ਦਾ ਸਮਰਥਨ ਤਾਂ ਕਰਦੇ ਹੀ ਹਾਂ, ਕਿਉਂਕਿ ਚਾਹੇ ਅੱਜ ਦੋ ਮਹਾਪੰਚਾਇਤਾਂ ਹੋ ਰਹੀਆਂ ਨੇ, ਦੋ ਮਹਾਪੰਚਾਇਤਾਂ ਦਾ ਮੁੱਦਾ ਤਾਂ ਇੱਕੋ ਹੀ ਹੈ ਨਾ। ਅਸੀਂ MSP ਚਾਹੁੰਦੇ ਕਿ ਸਰਕਾਰ, ਕੇਂਦਰ ਸਰਕਾਰ ਦੇ ਵੱਲੋਂ ਜਿਹੜੀਆਂ ਮੰਗਾਂ ਮੰਨਣ ਦੇ ਲਈ ਉਹਨਾਂ ਦੇ ਵੱਲੋਂ ਹਾਂ ਕੀਤੀ ਗਈ ਆ, ਉਹਨਾਂ ਨੂੰ ਮੰਨਿਆ ਜਾਵੇ। ਮਕਸਦ ਤਾਂ ਸਾਡਾ ਇੱਕੋ ਹੀ ਹੈ, ਪਰ ਕੁਝ ਵਖਰੇਵੇਂ ਨੇ, ਵਿਚਾਰਧਾਰਾਵਾਂ ਦੇ ਵਖਰੇਵੇਂ ਪੈ ਗਏ ਨੇ ਕਿਸਾਨ ਆਗੂਆਂ ਦੇ ਵਿੱਚ। ਇਸੇ ਕਰਕੇ ਇਸੇ ਦਾ ਫਾਇਦਾ ਸ਼ਾਇਦ ਕੇਂਦਰ ਸਰਕਾਰ ਦੇ ਵੱਲੋਂ ਵੀ ਚੁੱਕਿਆ ਜਾ ਰਿਹਾ ਔਰ ਕਿਸਾਨਾਂ ਨੂੰ ਇਸ ਦਾ ਨੁਕਸਾਨ ਵੀ ਹੋ ਰਿਹਾ ਹੈ। ਤੁਸੀਂ ਪਿਛਲੇ ਸਮਿਆਂ ਦੇ ਵਿੱਚ ਦੇਖਿਆ ਹੋਵੇਗਾ ਕਿ ਜਦੋਂ ਕਿਸਾਨ ਅੰਦੋਲਨ ਕੋਈ ਸ਼ੁਰੂ ਕਰਦੇ ਸੀ ਤਾਂ ਕੇਂਦਰ ਸਰਕਾਰ ਤੋਂ ਮੰਤਰੀ ਖੁਦ ਦੋ ਦੋ ਮੰਤਰੀ ਆ ਕੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰਦੇ ਰਹੇ, ਕਿਸਾਨ ਆਗੂਆਂ ਨਾਲ ਗੱਲਬਾਤ ਕਰਦੇ ਰਹੇ। ਕਿਤੇ ਨਾ ਕਿਤੇ ਜਿੱਥੇ ਪੰਜਾਬ ਦੇ ਲੋਕ, ਕਿਸਾਨ ਔਰ ਉੱਥੇ ਹੀ ਕੇਂਦਰ ਸਰਕਾਰ ਵੀ ਇਹ ਚੀਜ਼ ਜ਼ਰੂਰ ਜਾਣ ਚੁੱਕੀ ਹੈ ਕਿ ਵਖਰੇਵਾਂ ਤਾਂ ਕਿਸਾਨਾਂ ਦੇ ਵਿੱਚ ਹੈ। ਕਿਸਾਨ ਚਾਹੇ ਜਿੰਨਾ ਮਰਜ਼ੀ ਕਹਿਣ ਕਿ ਮੁੱਦੇ ਸਾਡੇ ਇੱਕ ਨੇ, ਪਰ ਇੱਕ ਮੰਚ ਤੇ ਆਉਣ ਦੇ ਲਈ ਅੱਜ ਬਹੁਤ ਸਾਰੀਆਂ ਐਸੀਆਂ ਗੱਲਾਂ ਕਿਸਾਨਾਂ ਦੇ ਵਿੱਚ ਹੋ ਰਹੀਆਂ ਨੇ ਜਿਹੜੀਆਂ ਸ਼ਾਇਦ ਉਹਨਾਂ ਨੂੰ ਇੱਕ ਮੰਚ ਤੇ ਖੜਾ ਕਰਨ ਦੇ ਲਈ ਬਾਰ-ਬਾਰ ਸੋਚਣ ਲਈ ਮਜਬੂਰ ਕਰ ਦਿੰਦੀਆਂ ਨੇ। ਸੋ ਇਹ ਵੱਡੀਆਂ ਅੱਜ ਦੇ ਦਿਨ ਦੇ ਦੋ ਮਹਾਪੰਚਾਇਤਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਅਸੀਂ ਤੁਹਾਨੂੰ ਕੁਝ ਪੁਆਇੰਟਸ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਭਾਜਪਾ ਆਗੂ ਅਨਿਲ ਸਰੀਨ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ। ਉਸ ਵੀਡੀਓ ਸੰਦੇਸ਼ ਦੇ ਵਿੱਚ ਜਿੱਥੇ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਦੋ ਮਹਾਪੰਚਾਇਤਾਂ ਅੱਜ ਦੇਸ਼ ਦੇ ਵਿੱਚ ਵੱਡੀਆਂ ਦੋ ਸੂਬਿਆਂ ਦੇ ਵਿੱਚ, ਪੰਜਾਬ ਤੇ ਹਰਿਆਣਾ ਦੇ ਵਿੱਚ ਹੋਈਆਂ, SKM ਦੇ ਵੱਲੋਂ ਕੀਤੀਆਂ ਗਈਆਂ। ਉਸ ਦਰਮਿਆਨ ਭਾਜਪਾ ਆਗੂ ਅਨਿਲ ਸਰੀਨ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕਿਸਾਨਾਂ ਨੂੰ ਇੱਕ ਆਫਰ ਦਿੱਤਾ ਗਿਆ। ਆਫਰ ਕੀ ਦਿੱਤਾ? ਉਹਨਾਂ ਨੇ ਕਿਹਾ ਕਿ ਕਿਸਾਨ ਦੱਸਣ ਕਿਹੜੀ ਕਿਹੜੀ ਫਸਲ ਦੇ ਉੱਤੇ MSP ਚਾਹੀਦੀ ਹੈ, ਤੁਹਾਡਾ ਇੱਕ ਇੱਕ ਦਾਣਾ ਅਸੀਂ ਚੱਕਾਂਗੇ। ਇਹ ਭਾਜਪਾ ਆਗੂ ਦੇ ਵੱਲੋਂ ਕਿਹਾ ਗਿਆ ਕਿ ਕਿਸਾਨ ਸਾਨੂੰ ਦੱਸਣ ਕਿਹੜੀ ਕਿਹੜੀ ਫਸਲ ਤੇ MSP ਉਹ ਚਾਹੁੰਦੇ ਨੇ, ਉਸ ਫਸਲ ਦਾ ਇੱਕ ਇੱਕ ਦਾਣਾ ਅਸੀਂ ਚੱਕਾਂਗੇ। ਪਰ ਉਹਨਾਂ ਨੇ ਇੱਕ ਇੱਥੇ ਇੰਸਟਰਕਸ਼ਨ ਲਗਾਈ, ਉਹ ਕਹਿੰਦੇ ਪਰ ਗੱਲ ਸਿਰਫ ਪੰਜਾਬ ਦੀ ਹੋਣੀ ਚਾਹੀਦੀ ਹੈ, ਪੂਰੇ ਦੇਸ਼ ਦੀ ਗੱਲ ਨਹੀਂ ਹੋਣੀ ਚਾਹੀਦੀ। ਪੰਜਾਬ ਦੇ ਕਿਸਾਨਾਂ ਨੂੰ ਕਿਹੜੀ ਕਿਹੜੀ ਫਸਲ ਤੇ ਪੰਜਾਬ ਦੇ ਕਿਸਾਨ ਚਾਹੁੰਦੇ ਨੇ ਕਿ ਉਹਨਾਂ ਨੂੰ MSP ਮਿਲੇ, ਅਸੀਂ ਕੇਂਦਰ ਦੇ ਨਾਲ ਜਾ ਕੇ ਗੱਲ ਕਰਾਂਗੇ ਔਰ ਪੰਜਾਬ ਦੇ ਕਿਸਾਨਾਂ ਦਾ ਜੋ ਬਣਦਾ ਹੱਕ ਹੋਏਗਾ ਉਹ ਉਹਨਾਂ ਨੂੰ ਮਿਲੇਗਾ ਔਰ ਜਿਹੜੀ ਜਿਹੜੀ ਫਸਲ ਦੇ ਉੱਪਰ ਉਹ MSP ਚਾਹੁੰਦੇ ਨੇ ਉਸ ਫਸਲ ਦਾ ਇੱਕ ਇੱਕ ਦਾਣਾ ਕੇਂਦਰ ਸਰਕਾਰ ਚੁੱਕੇਗੀ, ਪਰ ਤੁਸੀਂ ਪੂਰੇ ਦੇਸ਼ ਦੀ ਨਹੀਂ, ਤੁਸੀਂ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਵਿੱਚ ਕੀ ਚਾਹੀਦਾ ਉਹ ਤੁਹਾਨੂੰ ਮਿਲੇਗਾ। ਇਹ ਅਨਿਲ ਸਰੀਨ ਦੇ ਵੱਲੋਂ ਕਿਹਾ ਗਿਆ। ਕਹਿੰਦੇ ਪੂਰੀ ਦੇਸ਼ ਦੀ ਤੁਸੀਂ ਗੱਲ ਨਾ ਕਰੋ। ਸਰਵਣ ਸਿੰਘ ਪੰਧੇਰ ਦੇ ਵੱਲੋਂ ਪਹਿਲਾਂ ਵੀ ਜਦੋਂ ਇਹ ਗੱਲਾਂ ਚੱਲੀਆਂ ਸੀ ਕਿ ਤੁਸੀਂ ਪੰਜਾਬ ਦੇ ਕਿਸਾਨ ਪੰਜਾਬ ਦੀ ਗੱਲ ਕਰਨ, ਉਹਨਾਂ ਨੂੰ ਕੀ ਚਾਹੀਦਾ ਉਹਨਾਂ ਨੂੰ ਮਿਲ ਜਾਏਗਾ, ਉਸ ਟਾਈਮ ਵੀ ਸ਼ਾਇਦ ਸਰਵਣ ਸਿੰਘ ਪੰਧੇਰ ਨੇ ਕਿਹਾ ਸੀ ਕਿ ਕੇਂਦਰ ਦੇਸ਼ ਦੇ ਕਿਸਾਨਾਂ ਨੂੰ ਵੰਡਣਾ ਚਾਹੁੰਦੀ ਹੈ, ਕਿਉਂਕਿ ਪੰਜਾਬ ਦੇ ਕਿਸਾਨ ਦੇਸ਼ ਦੀ ਗੱਲ ਕਰਦੇ ਨੇ ਕਿ ਪੂਰੇ ਦੇਸ਼ ਦੇ ਕਿਸਾਨਾਂ ਨੂੰ ਉਹ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ ਨੇ। ਕੇਂਦਰ ਕਹਿੰਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਕੀ ਚਾਹੀਦਾ ਤੁਸੀਂ ਦੱਸੋ ਸਾਨੂੰ, ਤੁਹਾਨੂੰ ਉਹ ਮਿਲ ਜਾਏਗਾ, ਤੁਸੀਂ ਪੂਰੇ ਦੇਸ਼ ਦੀ ਗੱਲ ਛੱਡੋ। ਪਰ ਸਰਵਣ ਸਿੰਘ ਪੰਧੇਰ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਜਿਹੜੇ ਕੇਂਦਰ ਸਰਕਾਰ ਹੈ ਉਹ ਦੇਸ਼ ਦੇ ਕਿਸਾਨਾਂ ਨੂੰ ਵੰਡਣਾ ਚਾਹੁੰਦੀ ਹੈ। ਅਕਾਲੀ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਦੇ ਵੱਲੋਂ ਵੀ ਅੱਜ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ ਦੋ ਮਹਾਪੰਚਾਇਤਾਂ ਨੂੰ ਲੈ ਕੇ, ਜਿੱਥੇ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਵੇਂ ਕਿਸਾਨ ਵੰਡੇ ਹੋ ਗਏ, ਅੱਧੇ ਕਿਸਾਨ ਇੱਧਰ ਆਏ, ਅੱਧੇ ਕਿਸਾਨ ਉੱਧਰ ਗਏ। ਹੁਣ ਸਿਆਸੀ ਆਗੂ ਜਿਹੜੇ ਕਿਸੇ ਟਾਈਮ ਦੇ ਉੱਤੇ ਇਹਨਾਂ ਅੰਦੋਲਨਾਂ ਦੇ ਵਿੱਚ ਜਾ ਕੇ ਖੁਦ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਤੁਹਾਨੂੰ ਹਿਮਾਇਤ ਦਿੰਦੇ, ਹਿਮਾਇਤ ਤਾਂ ਚਲੋ ਅੱਜ ਵੀ ਉਹਨਾਂ ਦੇ ਨਾਲ ਹੀ ਹੈ, ਪਰ ਕੁਝ ਸਵਾਲ ਖੜੇ ਕੀਤੇ ਜਾ ਰਹੇ ਨੇ। ਮਹੇਸ਼ਇੰਦਰ ਸਿੰਘ ਗਰੇਵਾਲ ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ, ਉਸ ਦੇ ਵਿੱਚ ਉਹਨਾਂ ਨੇ ਇੱਕ ਜ਼ਿਕਰ ਕੀਤਾ ਗੱਲ ਦਾ, ਕਹਿੰਦੇ ਕਿਸਾਨ ਜਥੇਬੰਦੀਆਂ ਹੀ ਇੰਨੀਆਂ ਹੋ ਗਈਆਂ ਕਿ ਕੇਂਦਰ ਸਰਕਾਰ ਨੂੰ ਵੀ ਨਹੀਂ ਹੁਣ ਸਮਝ ਲੱਗ ਰਿਹਾ ਕਿ ਕਿਹਦੀ ਗੱਲ ਮੰਨਣੀ ਹੈ, ਕਿਹਦੀ ਨਹੀਂ ਮੰਨਣੀ ਹੈ, ਕਿਹਦੀ ਗੱਲ ਸੁਣੀ ਹੈ, ਕਿਹਦੀ ਨਾ ਸੁਣੀ ਹੈ। ਸੋ ਇਹ ਵੱਡੇ ਇਲਜ਼ਾਮ ਕਿਸਾਨਾਂ ਦੇ ਉੱਪਰ, ਵੱਡੇ ਸਵਾਲ ਕਿਸਾਨਾਂ ਦੇ ਉੱਪਰ ਹੁਣ ਚੁੱਕੇ ਜਾਣੇ ਸ਼ੁਰੂ ਕਰ ਦਿੱਤੇ ਗਏ ਨੇ ਸਿਆਸੀ ਆਗੂਆਂ ਦੇ ਵੱਲੋਂ ਵੀ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਜਥੇਬੰਦੀਆਂ ਇੰਨੀਆਂ ਹੋ ਗਈਆਂ, ਤੁਸੀਂ ਦੇਖੋ ਕਿ ਇੱਕ ਦਿਨ ਜਥੇਬੰਦੀ ਦੇ ਵੱਲੋਂ ਪੰਜਾਬ ਬੰਦ ਦੀ ਕਾਲ ਕੀਤੀ ਜਾਂਦੀ ਹੈ, ਦੂਸਰੇ ਦਿਨ ਜਥੇਬੰਦੀ ਦੇ ਵੱਲੋਂ ਕੋਈ ਹੋਰ ਕਾਲ ਹੁੰਦੀ ਹੈ, ਤੀਸਰੀ ਜਥੇਬੰਦੀ ਦੇ ਵੱਲੋਂ ਕੋਈ ਹੋਰ ਕਾਲ ਹੁੰਦੀ ਹੈ। ਸੋ ਇਸ ਕਰਕੇ ਪੰਜਾਬ ਦੇ ਕਿਸਾਨ ਜਿੱਥੇ ਸੋਚਣ ਦੇ ਲਈ ਮਜਬੂਰ ਨੇ, ਉੱਥੇ ਹੀ ਪੰਜਾਬ ਦੇ ਹੁਣ ਸਿਆਸੀ ਜਿਹੜੇ ਆਗੂ ਨੇ ਉਹਨਾਂ ਦੇ ਵੱਲੋਂ ਵੀ ਵੱਖ-ਵੱਖ ਤਰ੍ਹਾਂ ਦੀਆਂ ਸਟੇਟਮੈਂਟ ਦਿੱਤੀਆਂ ਜਾ ਰਹੀਆਂ ਨੇ ਕਿ ਜਥੇਬੰਦੀਆਂ ਬਹੁਤ ਜ਼ਿਆਦੀਆਂ ਹੋਣ ਕਰਕੇ ਕੇਂਦਰ ਸਰਕਾਰ ਨੂੰ ਵੀ ਸਮਝ ਹੀ ਨਹੀਂ ਲੱਗ ਪਾ ਰਿਹਾ ਕਿ ਉਹ ਕਿਹਦੀ ਗੱਲ ਸੁਣਨ ਤੇ ਕਿਹਦੀ ਗੱਲ ਨਾ ਸੁਣਨ। ਅੱਜ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਵੱਲੋਂ ਇੱਕ ਵਰਚੁਅਲ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ ਪੂਰੇ ਦੇਸ਼ ਦੇ ਜਿੰਨੇ ਵੀ ਰਾਜ ਨੇ ਉਹਨਾਂ ਦੇ ਖੇਤੀਬਾੜੀ ਮੰਤਰੀ ਉਸ ਮੀਟਿੰਗ ਦੇ ਵਿੱਚ ਜੁੜੇ ਸੀ। ਉਹਨਾਂ ਦੇ ਨਾਲ ਬਹੁਤ ਸਾਰੀਆਂ ਚਰਚਾਵਾਂ ਕੀਤੀਆਂ। ਉਹਨਾਂ ਨੇ ਪੁੱਛਿਆ ਕਿ ਕਿਹੜੇ-ਕਿਹੜੇ ਸੂਬੇ ਦੇ ਵਿੱਚ ਕੀ-ਕੀ ਦਿੱਕਤਾਂ ਆ ਰਹੀਆਂ ਨੇ ਔਰ ਕਿਸ ਤਰੀਕੇ ਦੇ ਨਾਲ ਖੇਤੀਬਾੜੀ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਤਰੀਕੇ ਦੇ ਨਾਲ ਚਲਾਇਆ ਜਾ ਸਕਦਾ ਹੈ, ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕਦਾ ਹੈ। ਇਸ ਮੌਕੇ ਦੇ ਉੱਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਵੀ ਜੁੜੇ ਸੀ। ਗੁਰਮੀਤ ਖੁੱਡੀਆਂ ਦੇ ਵੱਲੋਂ ਪੰਜਾਬ ਦੇ ਕਈ ਮੁੱਦੇ ਕਿਸਾਨਾਂ ਦੇ ਚੁੱਕੇ ਗਏ। ਇਸ ਮੌਕੇ ਦੇ ਉੱਤੇ ਉਹਨਾਂ ਨੇ ਖੇਤੀਬਾੜੀ ਮੰਤਰੀ ਨੂੰ ਦੱਸਿਆ ਸੰਬੋਧਨ ਕਰਦਿਆਂ ਕਿ ਅੱਜ ਵੀ ਪੰਜਾਬ ਹਰਿਆਣਾ ਦੇ ਵਿੱਚ ਖੇਤੀਬਾੜੀ ਮੰਤਰੀ ਪਹਿਲਾਂ ਤੋਂ ਜਾਣੂ ਨੇ, ਪਰ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਇਸ ਚੀਜ਼ ਤੋਂ ਜਾਣੂ ਕਰਵਾਇਆ ਕਿ ਅੱਜ ਵੀ ਪੰਜਾਬ ਤੇ ਹਰਿਆਣਾ ਦੇ ਵਿੱਚ ਮਹਾ ਪੰਚਾਇਤਾਂ ਚੱਲ ਰਹੀਆਂ ਨੇ ਕਿਸਾਨਾਂ ਦੀਆਂ। ਪੰਜਾਬ ਦੇ ਕਿਸਾਨਾਂ ਦੇ ਨਾਲ ਤੁਹਾਡੇ ਵੱਲੋਂ ਕੀਤਾ ਗਿਆ, ਦੇਸ਼ ਦੇ ਕਿਸਾਨਾਂ ਦੇ ਨਾਲ ਤੁਹਾਡੇ ਵੱਲੋਂ ਕੀਤਾ ਗਿਆ ਜਿਹੜਾ ਵਾਅਦਾ ਹੈ MSP ਨੂੰ ਲੈ ਕੇ, ਉਸ ਨੂੰ ਹੱਲ ਕਰਵਾਇਆ ਜਾਵੇ ਔਰ ਜਲਦ ਤੋਂ ਜਲਦ ਜਿਹੜੇ 40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਏ। ਕੇਂਦਰ ਸਰਕਾਰ ਨੂੰ ਕਹੋ ਕਿ ਸਿੱਧੇ ਤੌਰ ਦੇ ਉੱਤੇ ਤੁਸੀਂ ਸੱਦਾ ਪੱਤਰ ਭੇਜ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰੋ, ਉਹਨਾਂ ਦੀਆਂ ਮੰਗਾਂ ਨੂੰ ਸੁਣੋ, ਕਿਉਂਕਿ ਪੰਜਾਬ ਦੇ ਕਿਸਾਨਾਂ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਰੋਸ ਹੈ। ਇਹ ਗੁਰਮੀਤ ਸਿੰਘ ਖੁੱਡੀਆਂ ਹੋਣਾ ਦੇ ਵੱਲੋਂ ਅੱਜ ਉਸ ਮੀਟਿੰਗ ਦੇ ਵਿੱਚ ਇਹ ਹਵਾਲੇ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਅੰਦਰ ਤੁਹਾਡੇ ਖਿਲਾਫ ਰੋਸ ਹੈ, ਇਸ ਕਰਕੇ ਤੁਸੀਂ ਗੱਲਬਾਤ ਕਰੋ। ਇਸ ਮੌਕੇ ਤੇ ਉਹਨਾਂ ਨੇ ਖੁਦ ਸ਼ਿਵਰਾਜ ਸਿੰਘ ਚੌਹਾਨ ਨੂੰ ਕਿਹਾ ਕਿ ਤੁਸੀਂ ਵੀ ਇੱਕ ਸੂਬੇ ਦੇ ਮੁੱਖ ਮੰਤਰੀ ਰਹੇ ਹੋ 3 ਵਾਰ, ਤੁਸੀਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿ ਕਿਸ ਤਰੀਕੇ ਦੀਆਂ ਮੁਸ਼ਕਲਾਂ ਕਿਸਾਨਾਂ ਨੂੰ ਆ ਰਹੀਆਂ ਨੇ, ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਵੀ ਕਿਸਾਨਾਂ ਨੂੰ। ਸੋ ਤੁਸੀਂ ਸਿੱਧੇ ਤੌਰ ਦੇ ਉੱਤੇ ਆਪ ਦਖਲ ਦੇ ਕੇ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕਰਵਾਓ। ਸੋ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਅੱਜ ਸਾਰੀਆਂ ਗੱਲਾਂ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਅੱਗੇ ਰੱਖੀਆਂ ਗਈਆਂ ਨੇ। ਹੁਣ ਦੇਖਣਾ ਹੋਏਗਾ ਕਿ ਕਦੋਂ ਤੱਕ ਸ਼ਿਵਰਾਜ ਸਿੰਘ ਚੌਹਾਨ ਇਹਨਾਂ ਮੰਗਾਂ ਦੇ ਉੱਪਰ ਪੂਰ ਪਾਉਂਦੇ ਨੇ ਜਾਂ ਫਿਰ ਕਿਸਾਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰੀਕੇ ਦੀਆਂ ਸਹੂਲਤਾਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਕੀ ਆਉਣ ਵਾਲੇ ਟਾਈਮ ਦੇ ਉੱਤੇ ਇਹਨਾਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ, ਚਾਹੇ ਕਿਸਾਨਾਂ ਦੇ ਵੱਲੋਂ ਹੀ ਕੇਂਦਰ ਸਰਕਾਰ ਨੂੰ ਕਹੀਆਂ ਜਾ ਰਹੀਆਂ ਨੇ, ਚਾਹੇ ਅੱਜ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਦੇ ਸਾਹਮਣੇ ਰੱਖੀਆਂ ਗਈਆਂ ਨੇ, ਇਹਨਾਂ ਸਾਰੀਆਂ ਮੁਸ਼ਕਲਾਂ ਦਾ ਨਿਪਟਾਰਾ ਕਦੋਂ ਤੱਕ ਹੁੰਦਾ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ। ਅੱਜ ਪੰਜਾਬ ਕਾਂਗਰਸ ਦੇ ਵੱਲੋਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਦੇ ਉੱਤੇ ਪੰਜਾਬ ਤੋਂ ਬਹੁਤ ਸਾਰੇ ਕਾਂਗਰਸੀ ਆਗੂ ਔਰ ਕਾਂਗਰਸੀ ਵਰਕਰ ਦਿੱਲੀ ਦੇ ਵਿੱਚ ਪਹੁੰਚੇ, ਜਿਨ੍ਹਾਂ ਦੀ ਅਗਵਾਈ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਕੀਤੀ। ਇਸ ਮੌਕੇ ਦੇ ਉੱਪਰ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਉੱਪਰ ਵੱਡੇ ਵੱਡੇ ਇਲਜ਼ਾਮ ਲਗਾਏ ਨੇ। ਇੱਥੋਂ ਜੋ ਪੰਜਾਬ ਦੇ ਵਿੱਚ ਕੀਤੇ ਹੋਏ ਵਾਅਦੇ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਵਾਅਦਿਆਂ ਨੂੰ ਜਾ ਕੇ ਦਿੱਲੀ ਦੇ ਵਿੱਚ ਯਾਦ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਦਿੱਲੀ ਦੇ ਵਿੱਚ ਫਰਵਰੀ 2025 ਯਾਨੀ ਕਿ ਇਸੇ ਸਾਲ ਅਗਲੇ ਮਹੀਨੇ ਚੋਣਾਂ ਹੋਣ ਵਾਲੀਆਂ ਨੇ। ਇਸ ਕਰਕੇ ਉੱਥੇ ਚੋਣ ਪ੍ਰਚਾਰ ਪੂਰਾ ਭਖਿਆ ਹੋਇਆ ਹੈ ਔਰ ਇਸ ਮੌਕੇ ਦੇ ਉੱਤੇ ਪੰਜਾਬ ਕਾਂਗਰਸ ਅੱਜ ਦਿੱਲੀ ਪਹੁੰਚ ਗਈ ਔਰ ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਵਿੱਚ ਕੀਤੇ ਹੋਏ ਇੱਕ ਇੱਕ ਵਾਅਦੇ ਨੂੰ ਯਾਦ ਕਰਵਾਇਆ ਔਰ ਦਿੱਲੀ ਦੇ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਕਿਤੇ ਤੁਸੀਂ ਨਾ ਫਸ ਜਿਓ। ਉਹਨਾਂ ਨੇ ਕੀ ਯਾਦ ਕਰਵਾਇਆ? ਉਹ ਕਹਿੰਦੇ ਤੁਸੀਂ ਇੱਥੇ ਦਿੱਲੀ ਦੇ ਲੋਕਾਂ ਦੇ ਨਾਲ, ਔਰਤਾਂ ਦੇ ਨਾਲ ਵਾਅਦੇ ਕਰ ਰਹੇ ਹੋ ਕਿ 21-2100 ਰੁਪਈਆ ਪਵਾਇਆ ਜਾਏਗਾ, ਉਹ 2100 ਤਾਂ ਪਵਾਇਆ ਨਹੀਂ ਤੁਸੀਂ, ਉਹ 2100 ਰੁਪਈਆ ਕਿੱਥੇ ਹੈ? ਨਾਲੇ ਕਹਿੰਦੇ ਪਿਛਲੇ 3 ਸਾਲ ਹੋ ਗਏ ਤੁਸੀਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਈਆ ਪੰਜਾਬ ਦੀਆਂ ਜਿਹੜੀਆਂ ਜਿੰਨੀਆਂ ਵੀ ਮਹਿਲਾਵਾਂ ਨੇ, ਸਾਡੀ ਸਰਕਾਰ ਜਿੱਤਦੀ ਆ ਤੇ ਤੁਹਾਡੇ ਖਾਤਿਆਂ ਦੇ ਵਿੱਚ ਪਵਾਵਾਂਗੇ। ਕਹਿੰਦੇ ਸਾਡੇ ਵਾਲਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਹੈ? 3 ਸਾਲ ਹੋ ਗਏ ਤੁਸੀਂ ਉਹ ਨਹੀਂ ਪਵਾਏ। ਦਿੱਲੀ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ ਕੇਂਦਰ ਸਰਕਾਰ ਸਾਨੂੰ ਕੰਮ ਨਹੀਂ ਕਰਨ ਦਿੰਦਾ, LG ਸਾਨੂੰ ਇੱਥੇ ਕੰਮ ਨਹੀਂ ਕਰਨ ਦਿੰਦਾ। ਕਹਿੰਦੇ ਪੰਜਾਬ ਦੇ ਵਿੱਚ ਤਾਂ 92 ਸੀਟਾਂ ਤੁਹਾਨੂੰ ਜਿਤਾਈਆਂ ਨੇ ਨਾ, ਪੰਜਾਬ ਦੇ ਵਿੱਚ ਤਾਂ ਤੁਹਾਡੇ ਉੱਤੇ ਕੋਈ ਬੰਦਿਸ਼ ਨਹੀਂ ਹੈ। ਇੱਥੇ ਤਾਂ ਚਲੋ ਮੰਨ ਲਿਆ ਕਿ ਕੇਂਦਰ ਸਰਕਾਰ ਦਿੱਲੀ ਦੇ ਵਿੱਚ ਤੁਹਾਨੂੰ ਕੰਮ ਨਹੀਂ ਕਰਨ ਦਿੰਦੀ, LG ਨਹੀਂ ਤੁਹਾਨੂੰ ਕੋਈ ਕੰਮ ਕਰਨ ਦਿੰਦਾ, ਪੰਜਾਬ ਦੇ ਵਿੱਚ ਕਿਹੜੀ ਬੰਦਿਸ਼ ਹੈ? 3 ਸਾਲ ਹੋ ਗਏ ਕਹਿੰਦੇ ਤੁਸੀਂ ਪੰਜਾਬ ਦੀਆਂ ਔਰਤਾਂ ਨੂੰ ਝੂਠ ਬੋਲਿਆ ਹੋਇਆ, ਤੁਸੀਂ ਹਜ਼ਾਰ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਨਹੀਂ ਕਰਵਾਇਆ। ਤੁਸੀਂ 25-2500 ਰੁਪਇਆ ਪੈਨਸ਼ਨ ਕਹੀ ਸੀ, ਹੋਰ ਕਈ ਤੁਸੀਂ ਵਾਅਦੇ ਕੀਤੇ ਸੀ, ਉਹਨਾਂ ਕਈ ਵਾਅਦਿਆਂ ਦਾ ਜ਼ਿਕਰ ਕੀਤਾ। ਉੱਥੇ ਪੰਜਾਬ ਕਾਂਗਰਸ ਦੇ ਵੱਲੋਂ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਔਰ ਜਾ ਕੇ ਦਿੱਲੀ ਦੇ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬ ਕਾਂਗਰਸ ਦੇ ਵੱਲੋਂ ਕਿ ਜਿਹੜੇ ਵਾਅਦੇ ਇਹਨਾਂ ਨੇ ਸਾਡੇ ਨਾਲ ਕੀਤੇ ਸੀ ਉਹ ਪੂਰੇ ਨਹੀਂ ਹੋਏ, ਕਿਤੇ ਤੁਹਾਡੇ ਨਾਲ ਵੀ ਜਿਹੜੇ ਵਾਅਦੇ ਕਰ ਰਹੇ ਨੇ ਤੁਸੀਂ ਵੀ ਇਹਨਾਂ ਵਾਅਦਿਆਂ ਦੇ ਵਿੱਚ ਨਾ ਫਸ ਜਾਈਓ। ਪੰਜਾਬ ਕਾਂਗਰਸ ਹੁਣ ਦਿੱਲੀ ਦੇ ਵਿੱਚ ਕਾਂਗਰਸ ਆਪਣੇ ਪੈਰ ਜਮਾਉਣ ਦੇ ਲਈ, ਜਿਵੇਂ ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਤਿਕੋਣਾ ਮੁਕਾਬਲਾ ਜਿਹੜਾ ਹੈ ਉਹ ਹੋ ਰਿਹਾ ਦਿੱਲੀ ਦੇ ਵਿੱਚ। ਉੱਥੇ ਆਮ ਆਦਮੀ ਪਾਰਟੀ ਸੱਤਾ ਧਿਰ ਹੈ ਜਿਹੜੀ ਪਿਛਲੇ 12-15 ਸਾਲਾਂ ਤੋਂ ਉੱਥੇ ਰਾਜ ਕਰ ਰਹੀ ਹੈ, 3 ਵਾਰ ਜਿੱਤੇ ਨੇ ਅਰਵਿੰਦ ਕੇਜਰੀਵਾਲ, ਲਗਾਤਾਰ ਉੱਥੇ ਸੱਤਾ ਦੇ ਉੱਤੇ ਬੈਠੇ ਨੇ, ਕਾਬਜ਼ ਨੇ। ਆਮ ਆਦਮੀ ਪਾਰਟੀ ਹੋ ਗਈ, ਭਾਜਪਾ ਹੋ ਗਈ ਔਰ ਕਾਂਗਰਸ, ਤਿਕੋਣਾ ਮੁਕਾਬਲਾ ਹੈ। ਤਿੰਨੇ ਪਾਰਟੀਆਂ ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਕਿ ਇਸ ਵਾਰ ਵੋਟਾਂ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਕੀਤਾ ਜਾਏਗਾ। ਇਸ ਤੋਂ ਪਹਿਲਾਂ ਵਿਧਾਨ ਸਭਾ ਚੋਣਾਂ 2020 ਦੇ ਵਿੱਚ ਹੋਈਆਂ ਸੀ ਦਿੱਲੀ ਦੇ ਵਿੱਚ, ਜਿਸ ਦੇ ਵਿੱਚ ਦਿੱਲੀ ਵਿਧਾਨ ਸਭਾ ਦੀਆਂ 70 ਸੀਟਾਂ ਨੇ, ਜਿਹਦੇ ਵਿੱਚੋਂ 62 ਸੀਟਾਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਣਾਂ ਦੀ ਪਾਰਟੀ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀ। 70 ਦੇ ਵਿੱਚੋਂ 62 ਸੀਟਾਂ ਆਮ ਆਦਮੀ ਪਾਰਟੀ 2020 ਦੇ ਵਿੱਚ ਜਿੱਤੀ ਸੀ ਦਿੱਲੀ ਦੇ ਵਿੱਚੋਂ। 8 ਸੀਟਾਂ ਭਾਜਪਾ ਨੇ ਜਿੱਤੀਆਂ ਸੀ, 70 ਸੀਟਾਂ ਪੂਰੀਆਂ ਹੋ ਗਈਆਂ। ਇੱਕ ਵੀ ਸੀਟ ਪਿਛਲਿਆਂ ਦੋ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਦਿੱਲੀ ਦੇ ਵਿੱਚ ਨਹੀਂ ਜਿੱਤੀ ਗਈ ਹੈ। ਕਾਂਗਰਸ ਜਿਹੜੀ ਹੈ ਦਿੱਲੀ ਦੇ ਵਿੱਚ ਬਹੁਤ ਹਾਸ਼ੀਏ ਤੇ ਚਲੀ ਗਈ ਹੈ ਔਰ ਇਸੇ ਕਰਕੇ ਇਸ ਵਾਰ ਤਕੜੇ ਤਕੜੇ ਕੈਂਡੀਡੇਟ ਜਿਹੜੇ ਨੇ ਉਹ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਉਤਾਰੇ ਜਾ ਰਹੇ ਨੇ। ਔਰ ਨਾਲ ਦੀ ਨਾਲ ਹੁਣ ਪੰਜਾਬ ਕਾਂਗਰਸ ਵੀ ਦਿੱਲੀ ਦੇ ਵਿੱਚ ਜਾ ਕੇ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪੰਜਾਬ ਤੋਂ ਜਾ ਕੇ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਲਈ, ਆਮ ਆਦਮੀ ਪਾਰਟੀ ਦੇ ਲਈ ਪਿਛਲੇ ਸਮੇਂ ਦੇ ਵਿੱਚ ਪ੍ਰਚਾਰ ਕਰਦੀ ਨਜ਼ਰ ਆ ਰਹੀ ਸੀ, ਇਸ ਵਾਰ ਪੰਜਾਬ ਕਾਂਗਰਸ ਵੀ ਜਾ ਰਹੀ ਹੈ ਦਿੱਲੀ ਦੇ ਵਿੱਚ ਔਰ ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਔਰ ਅਰਵਿੰਦ ਕੇਜਰੀਵਾਲ ਨੂੰ ਔਰ ਦਿੱਲੀ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਕੀਤੇ ਹੋਏ ਵਾਅਦੇ ਯਾਦ ਕਰਵਾਏ ਜਾ ਰਹੇ ਨੇ ਕਿ ਜੋ ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ, ਦਿੱਲੀ ਦੇ ਲੋਕਾਂ ਦੇ ਨਾਲ ਵੀ ਐਸੇ ਵਾਅਦੇ ਨਾ ਕਰੋ। ਔਰ ਦਿੱਲੀ ਦੇ ਲੋਕਾਂ ਨੂੰ ਇਹ ਯਾਦ ਕਰਵਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਇਹ ਵਾਅਦੇ ਪੂਰੇ ਨਹੀਂ ਹੋਏ ਨੇ। ਸੋ ਹੁਣ ਇਹ ਦੇਖਣਾ ਹੋਏਗਾ ਕਿ ਇਸ ਵਾਰ ਦਿੱਲੀ ਦੇ ਵਿੱਚ ਇੱਕ ਤਾਂ ਭਾਜਪਾ ਔਰ ਆਮ ਆਦਮੀ ਪਾਰਟੀ ਸਿੱਧੀ ਟੱਕਰ ਇਸ ਵਾਰ ਨਜ਼ਰ ਆ ਰਹੀ ਹੈ। ਦੋਵੇਂ ਪਾਰਟੀਆਂ ਦੇ ਵੱਲੋਂ ਤਕੜੇ ਤਕੜੇ ਕੈਂਡੀਡੇਟ। ਅੱਜ ਵੀ ਭਾਜਪਾ ਦੇ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦੇ ਸਮੇਤ ਧਾਕੜ ਉਮੀਦਵਾਰ ਆਪਣੇ ਭਾਜਪਾ ਨੇ ਕੱਲੀ ਕੱਲੀ ਸੀਟ ਦੇ ਉੱਤੇ ਅਰਵਿੰਦ ਕੇਜਰੀਵਾਲ ਦੇ ਸਾਹਮਣੇ, ਆਤਿਸ਼ੀ ਹੁਣਾਂ ਦੇ ਸਾਹਮਣੇ ਆਪਣੇ ਤਕੜੇ ਕੈਂਡੀਡੇਟ ਉਤਾਰੇ ਨੇ। ਜੇ ਟੱਕਰ ਬੜੀ ਤਕੜੀ ਹੋਣ ਵਾਲੀ ਆ, ਪਰ ਕਾਂਗਰਸ ਦੇ ਵੱਲੋਂ ਵੀ ਪੂਰੀ ਵਾਹ ਪੇਸ਼ ਲਾਈ ਜਾ ਰਹੀ ਹੈ। ਕਾਂਗਰਸ ਇਸ ਵਾਰ ਦਿੱਲੀ ਦੇ ਵਿੱਚ ਕੁਛ ਨਾ ਕੁਛ ਕਮਾਈ ਜ਼ਰੂਰ ਕਰਨਾ ਚਾਹੁੰਦੀ ਹੈ। ਵਿਧਾਨ ਸਭਾ ਦੀਆਂ 70 ਸੀਟਾਂ ਦੇ ਵਿੱਚੋਂ ਕੁਛ ਨਾ ਕੁਛ ਕਾਂਗਰਸ ਚਾਹੁੰਦੀ ਹੈ, ਪਰ ਜੇਕਰ ਕਾਂਗਰਸ ਉੱਥੇ ਜਾ ਕੇ ਪੂਰਾ ਜ਼ੋਰ ਲਗਾ ਦੇਗੀ, ਲੋਕਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਕਿ ਜੋ ਵਾਅਦੇ ਇਹਨਾਂ ਨੇ ਪੰਜਾਬ ਦੇ ਵਿੱਚ ਕੀਤੇ ਸੀ ਉਹ ਪੂਰੇ ਨਹੀਂ ਹੋਏ, ਇਹ ਦਿੱਲੀ ਦੇ ਵਿੱਚ ਵੀ ਜਿਹੜੇ ਵਾਅਦੇ ਕਰ ਰਹੇ ਨੇ ਉਹ ਪੂਰੇ ਨਹੀਂ ਹੋਣਗੇ, ਤੇ ਸ਼ਾਇਦ ਇਸ ਪ੍ਰਚਾਰ ਦਾ ਕਾਂਗਰਸ ਨੂੰ ਕਿੰਨਾ ਕੁ ਫਾਇਦਾ ਹੁੰਦਾ ਉਹ ਦੇਖਣਾ ਹੋਏਗਾ, ਪਰ ਭਾਜਪਾ ਇਸ ਦਾ ਫਾਇਦਾ ਜ਼ਰੂਰ ਲੈ ਜਾਏਗੀ ਜੇਕਰ ਲੋਕਾਂ ਦੇ ਤੱਕ ਇਹ ਗੱਲ ਪਹੁੰਚਾਉਣ ਦੇ ਵਿੱਚ ਪੰਜਾਬ ਕਾਂਗਰਸ ਕਾਮਯਾਬ ਹੋ ਗਈ। ਪੰਜਾਬ ਕਾਂਗਰਸ ਦੇ ਵੱਲੋਂ ਅੱਜ ਵੱਡੇ ਪੱਧਰ ਦੇ ਉੱਤੇ ਇਹ ਧਰਨਾ ਪ੍ਰਦਰਸ਼ਨ ਜਿਹੜਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਕੀਤਾ ਗਿਆ ਔਰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਸੀ ਉਹ ਦਿੱਲੀ ਦੇ ਵਿੱਚ ਜਾ ਕੇ ਉਹਦਾ ਹੁੰਗਾਰਾ ਭਰਿਆ ਔਰ ਕਿਹਾ ਕਿ ਪੰਜਾਬ ਦੀਆਂ ਮੰਗਾਂ ਜਿਹੜੀਆਂ ਤੁਸੀਂ ਮੰਨੀਆਂ ਹੋਈਆਂ ਨੇ ਉਹਨਾਂ ਨੂੰ ਪੂਰੀਆਂ ਕਰਵਾਓ। ਇਹ ਸੀ ਅੱਜ ਦਿਨ ਦੀਆਂ ਕੁਝ ਐਸੀਆਂ ਖਬਰਾਂ ਜਿਨ੍ਹਾਂ ਦਾ ਸਾਨੂੰ ਲੱਗਦਾ ਸੀ ਕਿ ਤੁਹਾਡੇ ਤੱਕ ਉਹਨਾਂ ਦੀ ਜਾਣਕਾਰੀ ਪਹੁੰਚਣੀ, ਤੁਹਾਡੇ ਵੱਲ ਧਿਆਨ ਦਿਵਾਉਣਾ ਬੜਾ ਜ਼ਰੂਰੀ ਹੈ। ਸੋ ਹੋਰ ਖਬਰਾਂ ਨੂੰ ਦੇਖਣ ਲਈ ਬਣੇ ਰਹੋ Bill TV UK ਦੇ ਨਾਲ। ਧੰਨਵਾਦ।